ਲੈ ਕੇ ਆਪ 10ਵੇਂ ਨੰਬਰ ਵਾਲੀਆਂ।
Continue with Facebook.
ਮੌੜ ਸਾਹਿਬ ਆਓ ਜੀ, ਸਿੱਧੂ ਸਾਹਿਬ, ਇਨਾਮ ਵੰਡ ਸਮਾਰੋਹ ਹੋ ਸਕੇ।
ਨਾ ਆਈ ਕਲਾਊਡ।
ਪਿੰਡਰ ਸਾਹਿਬ ਆਓ ਜੀ, ਇਨਾਮ ਵੰਡਵਾ ਦਿਓ ਜਨਾਬ।
ਥੱਲੇ ਮਨਦੀਪ ਕਰਕੇ ਦੇ ਯਾਰ।
10ਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ। ਬਸ਼ੇਰੀ ਦਾ ਨਾਂ ਹੈ ਚੰਨੋ ਤੇ ਮਾਲਕ ਦਾ ਨਾਂ ਹੈ ਜੀ ਸਰਦਾਰ ਦਵਿੰਦਰ ਸਿੰਘ ਜੀ।
ਉਹ ਲਾ ਤੇਰੇ ਕੋਲੇ ਉਹ ਆ ਲੀਡ।
ਬਹੁਤ ਮੁਬਾਰਕ ਜੀ ਇਹਨਾਂ ਨੂੰ।
ਨੀਲੇ ਬੈਗ ਚ ਆ, ਨੀਲੇ ਚ।
ਮੈਂ ਆ ਵੀਡੀਓ ਚੱਲੀ ਜਾਂਦੀ ਆ।
ਲੈ ਕੇ ਆਓ ਜੀ, ਵਿਕਟਰੀ ਬਾਲ ਤੇ ਲੈ ਆਓ ਜੀ। ਚੰਨੋ ਟਰੋਫੀ ਲੈ ਆਓ ਜੀ ਸਿੱਧੂ ਸਾਹਿਬ ਤੇ ਮੌੜ ਸਾਹਿਬ।
ਚਾਰਜ ਲਾ ਦੇ ਫੋਨ।
ਕਿੱਥੇ ਤੇਰਾ ਫੋਨ ਦੇ?
ਇਹ ਭਾਰਤ ਰਤਨ ਦੀ ਬੱਚੀ ਹੈ ਜੀ ਤੇ ਮਾਲਕ ਇਹਦੇ ਬਾਈ ਜੀ ਲਾਡੀ ਸਰਪੰਚ ਜੀ ਨੇ। ਇਹਨਾਂ ਦੀ ਬਸ਼ੇਰੀ ਪਹਿਲਾਂ ਇੱਕ ਫਸਟ ਵੀ ਆਈ ਹੈ, ਸੌਰੀ, ਨੁਕਰੀਆਂ ਘੋੜੀਆਂ 'ਚ ਜੀ। ਸੋ ਸਾਰੀਆਂ ਚੀਜ਼ਾਂ ਲਈ ਤਿਆਰ ਰਹਿਣਾ ਚਾਹੀਦਾ ਹੈ, ਪਹਿਲੇ ਲਈ ਵੀ, 10ਵੇਂ ਲਈ ਵੀ।
ਮਾਣਾ ਫੜੀ। ਬਾਈ ਬਾਈ ਨੂੰ ਕਹੀਂ ਪੈਰ ਨਾ।
ਇਹਦੀ ਟਰੋਫੀ ਲੈ ਆਇਓ ਬਾਈ ਜੀ 10ਵੇਂ ਨੰਬਰ ਦੀ।
ਆ ਜਾ ਬਾਈ ਇੱਥੇ। ਇੱਥੇ ਕਰੀ ਲੈ ਇੱਕ ਤੇ ਲਿਖ ਕੇ।
ਚਾਰਜ ਲਾ ਦੇ। ਟੇਢਾ ਕਰ ਖਾਂ ਇੱਕ ਪਾਵਰ ਬੈਂਕ ਟੇਢੀ ਕਰ ਜਾਂ ਫੋਨ ਟੇਢਾ ਕਰ। ਲਿਆ ਫੜਾ ਦੇ ਮੈਨੂੰ।
10ਵੀਂ ਪੋਜੀਸ਼ਨ ਜੀ ਬਸ਼ੇਰੀ ਚੰਨੋ, ਮਾਲਕ ਬਾਈ ਲਾਡੀ ਸਰਪੰਚ ਜੀ ਮਹਿਲ ਕਲਾਂ ਤੋਂ ਤੇ ਭਾਰਤ ਰਤਨ ਘੋੜੇ ਦੀ ਬੱਚੀ ਹੈ ਜੀ।
ਉਹ ਕਰਦੇ ਬਾਈ ਦਾ ਸਾਰਾ। ਮਾਣਾ ਪਾਈ।
ਇਹਨਾਂ ਦੀ ਪਹਿਲਾਂ ਪਹਿਲੇ ਨੰਬਰ ਤੇ ਆਈ ਹੈ ਜੀ ਤੇ ਇਹ 10ਵੇਂ ਤੇ ਆਈ ਹੈ। ਸੋ ਹਰੇਕ ਪੋਜੀਸ਼ਨ ਲਈ ਤਿਆਰ ਰਹਿਣਾ ਚਾਹੀਦਾ ਪਾਰਟਿਸਿਪੇਟ ਕਰਨ ਵਾਲਿਆਂ ਨੂੰ ਜੀ। ਖਿੱਚ ਲਓ ਵੀ ਟਰਾਫੀ।
ਬਹਿ ਜਾ ਇੱਧਰ ਬਹਿ ਜਾ।
9ਵੀਂ ਪੋਜੀਸ਼ਨ ਹਾਸਲ ਕਰੀ ਹੈ ਜੀ ਵਛੇਰੀ ਤਾਰਾ, ਓਨਰ ਨੇ ਜੀ ਅਜੇ ਪ੍ਰਤਾਪ ਜੀ। ਤਾਰਾ ਵਛੇਰੀ ਨੂੰ ਲੈ ਕੇ ਅੱਗੇ ਆਓ ਜੀ। ਬਾਈ ਜੀ ਓਨਰ ਜੇ ਸੁਣਦੇ ਆ ਤਾਂ ਪਲੀਜ਼ ਰਿੰਗ 'ਚ ਆ ਜਾਓ, ਲੈ ਕੇ ਆਓ ਬਾਈ ਜੀ। ਤੇ ਓਨਰ ਰਿਬਨ ਟਰੋਫੀ ਲੈ ਕੇ ਆਓ।
ਮੈਂ ਸਵਾਗਤ ਕਰਦਾ ਜੀ ਪ੍ਰੀਤ ਪਟੇਲ ਜੀ, ਅਹਿਮਦਾਬਾਦ ਤੋਂ ਸਾਡੇ ਸ਼ੋਅ 'ਚ ਸ਼ਿਰਕਤ ਕਰਨ ਆਏ ਹੈ। ਛੋਟੂ ਭਾਈ ਪਲੀਜ਼ ਅੰਦਰ ਆ ਜਾਈਏ। ਇਹਦੇ ਓਨਰ ਨੇ ਜੀ ਬਾਈ ਜੀ ਹਰਕਿੰਦਰ ਵਾਲੀ ਜੀ। ਇਹ ਪਿੰਡ ਅਯਾਲੀ ਤੋਂ ਹੈ ਜੀ ਵਛੇਰੀ ਤੇ ਦਿਲਬਾਗ ਦੀ ਬੱਚੀ ਹੈ। ਬਹੁਤ ਬਹੁਤ ਮੁਬਾਰਕ ਜੀ ਇਹਨਾਂ ਨੂੰ। ਬਹੁਤ ਮੁਬਾਰਕ ਜੀ ਇਹਨਾਂ ਨੂੰ। ਅੱਠਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਬਸ਼ੇਰੀ ਰਹਿਮਤ ਬਾਈ ਸੁਰਿੰਦਰ ਸਿੰਘ ਗਿੱਲ ਜੀ, ਛਿੰਦਾ ਗਿੱਲ ਜੀ, ਮੁੱਲਾਪੁਰ। ਲੈ ਕੇ ਆਓ ਜੀ ਬਸ਼ੇਰੀ ਰਹਿਮਤ। ਛਿੰਦੇ ਬਾਈ ਨੂੰ ਬਹੁਤ ਵਧਾਈਆਂ ਜੀ, ਬੜੀ ਮਿਹਨਤ ਕਰਦੇ ਆ ਬਾਈ ਛਿੰਦਾ ਜੀ। ਇਹਨਾਂ ਦਾ ਬੇਟਾ ਘੋੜਿਆਂ ਦੇ ਸ਼ੌਕ 'ਚ ਕੈਨੇਡਾ ਛੱਡ ਕੇ ਉਹ ਵਾਪਸ ਪੰਜਾਬ ਆ ਗਿਆ। ਸੋ ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਮਾਈਗ੍ਰੇਟ ਹੋ ਕੇ ਬਾਹਰ ਨਾ ਜਾਣ ਤਾਂ ਘੋੜਿਆਂ ਦਾ ਸ਼ੌਕ 'ਚ ਉਹਨਾਂ ਨੂੰ ਰੱਖੋ। ਕੈਨੇਡਾ ਦਾ ਛੱਡੋ, ਘਰ ਛੱਡ ਕੇ ਵੀ ਕਿਤੇ ਨਹੀਂ ਜਾਂਦੇ। ਜੇ ਕਿਤੇ ਜਾਣਗੇ ਤਾਂ ਇਕੱਲੇ ਘੋੜਿਆਂ ਵਾਲੇ ਮੇਲੇ 'ਚ ਹੀ ਜਾਣਗੇ ਉਹ। ਸੱਤਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਬਸ਼ੇਰੀ ਸ਼ਿਵ ਗਾਮਿਨੀ। ਓਨਰ ਨੇ ਜੀ ਬਾਈ ਲਾਡੀ ਸਰਪੰਚ ਇੱਕ ਵਾਰ ਫੇਰ। ਬਾਈ ਜੀ ਇਹ ਕਿਹੜੇ ਘੋੜੇ ਦੀ ਬੱਚੀ ਹੈ ਜੀ? ਇਹ ਕਾਲੇ ਕਾਂਟੇ ਦੀ ਬੱਚੀ ਹੈ ਜੀ। ਲਾਡੀ ਸਰਪੰਚ ਜੀ ਬਾਈ ਜੀ ਕਾਫੀ ਸਾਰੇ ਸ਼ੋਆਂ ਜਿਨ੍ਹਾਂ ਦੇ ਘੋੜੇ ਘੋੜੀਆਂ ਆਉਂਦੇ ਰਹਿੰਦੇ ਆ। 36 45 ਤੇ 45 45 ਦੋ ਗੱਡੀਆਂ ਪਾਸੇ ਕਰ ਦਿਓ ਜੀ। ਸਾਡੇ ਉਹ ਫਲੈਕਸ ਟੁੱਟ ਗਏ ਜੀ, ਉਹਨਾਂ ਨੂੰ ਠੀਕ ਕਰਨ ਵਾਲੇ ਬੰਦਿਆਂ ਨੇ, ਉਹ ਗੱਡੀਆਂ ਨੂੰ ਪਾਸੇ ਕਰੋ। 36 45 ਤੇ 45 45।
ਬਹੁਤ ਮੁਬਾਰਕ ਜੀ ਸਰਪੰਚ ਸਾਹਿਬ। ਛੇਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਵਛੇਰੀ ਸਟੈਫੀ, ਓਨਰ ਨੇ ਜੀ ਰਣਦੀਪ ਸਿੰਘ ਬਰਾੜ ਜੀ, ਪਦਮਪੁਰ। ਲਿਆਓ ਜੀ ਬਰਾੜ ਸਾਹਿਬ। ਵਛੇਰੀ ਸਟੈਫੀ, ਓਨਰ ਰਣਦੀਪ ਸਿੰਘ ਬਰਾੜ ਜੀ।
ਗਾਂਹ ਗਈ ਲੈ ਬੈਗ ਕਿ ਬਹਿਣਾ।
ਨਹੀਂ ਨਹੀਂ, ਬਹਿ ਜਾ, ਤੈਨੂੰ ਮੈਂ ਤੇਰੇ ਵਾਸਤੇ ਖੜਾ ਹੋਇਆ।
ਇਹ ਵਿਰਾਟ ਘੋੜੇ ਦੀ ਬੱਚੀ ਹੈ ਜੀ, ਉਹ ਫੇਮਸ ਹੈ ਸੀਤਾ ਰਾਮ ਜੀ ਦੇ ਨਾਂ ਤੇ।
ਮਾੜਾ ਇੱਕ ਮਿੰਟ
ਗਿੰਬਲ ਲਿਆਉਂਦੇ ਯਾਰ, ਬੈਗ ਚ ਪਈ ਸੀ।
ਬਹਿ ਜਾ।
ਧਾਰਾ ਬਛੇਰੀ ਨੂੰ ਲਿਆਓ ਜੀ ਅੱਗੇ। ਧਾਰਾ। ਪੰਜਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਵਛੇਰੀ ਧਾਰਾ, ਇਹਦੇ ਓਨਰ ਨੇ ਜੀ ਵਿਨੋਦ ਕੜਵਾਸਰਾ ਜੀ, ਪਿੰਡ ਪੀਰ ਕਾਮੜੀਆ। ਪੀਰ ਕਾਮੜੀਆ ਪਿੰਡ ਭਾਵੇਂ ਛੋਟਾ ਹੈ, ਘੋੜੀ ਉੱਥੇ ਮੈਨੂੰ ਲੱਗਦਾ 150-200 ਹੋਣੀ ਹੈ। ਬਹੁਤ ਘਰਾਂ ਨੂੰ ਉੱਥੇ ਘੋੜੀਆਂ ਦਾ ਸ਼ੌਕ ਹੈ। ਚੌਥੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਨੀਲੋਫਰ, ਇਹਦੇ ਮਾਲਕ ਨੇ ਜੀ ਬਾਈ ਧਰੁਵ ਸਿੰਘ ਕੰਵਰ, ਨੰਗਲ ਤੋਂ ਜੀ। ਕੈਸ਼ ਪ੍ਰਾਈਜ਼ ਇਹਨਾਂ ਨੇ ਸੁਸਾਇਟੀ ਨੂੰ ਡੋਨੇਟ ਕਰਤਾ ਜੀ। ਬਹੁਤ ਮੁਬਾਰਕ ਜੀ ਬਾਈ ਜੀ ਨੂੰ।
ਅੱਜ ਪਤਾ ਲੱਗ ਜੂ ਮੈਂ ਹੋ ਲੱਗ ਇਹ ਤਾਂ ਬਾਅਦ ਚ ਦੱਸਿਆ ਵੀ ਆਪਣੇ
ਬਹੁਤ ਮੁਬਾਰਕਾਂ ਜੀ ਧਰੁਵ ਜੀ ਨੂੰ। ਇਹਨਾਂ ਦਾ ਫਾਰਮ ਨੰਗਲ ਹੈ ਜੀ, ਬਹੁਤ ਸਾਰੇ ਘੋੜੇ ਘੋੜੀਆਂ ਇਹਨਾਂ ਕੋਲੇ। ਮੱਜੂ ਕੇ ਲਾਈਨ ਦੇ ਵੀ ਇਹ ਬਹੁਤ ਸ਼ੌਕੀਨ ਨੇ ਜੀ। ਮੱਜੂ ਕੇ ਲਾਈਨ ਦਾ ਸਟੈਲੀਅਨ ਇਹਨਾਂ ਦੇ ਘਰੇ ਹਮੇਸ਼ਾ ਹੁੰਦਾ। ਤੇ ਬਾਈ ਹੈਪੀ ਜਿਹਦੀ ਮਿਹਨਤ ਹੈ ਨਾ ਘੋੜੀਆਂ ਦੇ ਉੱਤੇ ਸਾਰੀ, ਤੇ ਉਹਦੇ ਬੇਟੇ ਦੀ ਜੀ, ਦੋਨਾਂ ਨੂੰ ਵੀ ਬਹੁਤ ਮੁਬਾਰਕਾਂ। ਹੈਪੀ ਬਾਈ ਹੱਥ ਖੜਾ ਕਰ ਦੇ ਜਰਾ ਇੱਕ ਵਾਰੀ। ਬਹੁਤ ਮੁਬਾਰਕਾਂ ਜੀ, ਬਹੁਤ ਮੁਬਾਰਕਾਂ ਬੇਟਾ। ਤੀਜੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਬਸ਼ੇਰੀ ਸੋਨਮ, ਓਨਰ ਸਰਦਾਰ ਜਸਵਿੰਦਰ ਸਿੰਘ ਜੀ। ਸਰਦਾਰ ਜਸਵਿੰਦਰ ਸਿੰਘ ਕੰਗ ਜੀ, ਇਹ ਵੀ ਰਾਜਸਥਾਨ ਤੋਂ ਆਏ ਨੇ ਜੀ। ਬਹੁਤ ਮੁਬਾਰਕ ਹੈ ਜੀ ਇਹਨਾਂ ਨੂੰ। ਵਿਕਰਮ ਜੀ, ਸੋਨੂ ਭਾਈ, प्रीन भाई को मेरी रिक्वेस्ट है जी, एक बार हमारे पास आए और प्राइज डिस्ट्रीब्यूशन करें। सरदार जसविंदर सिंह कंग जी, बहुत मुबारक। ਯੋਧੇ ਘੋੜੇ ਕੀ ਬੱਚੀ ਹੈ ਜੀ ਤੇ ਕਾਲੇ ਕਾਂਟੇ ਦੀ ਪੋਤੀ ਹੈ। ਸਿਕਿਉਰਿਟੀ ਵਾਲੇ ਵੀਰਾਂ ਨੂੰ ਇੱਕ ਬੇਨਤੀ ਹੈ ਜੀ, 0009 ਨੰਬਰ ਇੱਕ ਗੱਡੀ ਖੜੀ ਹੈ, ਇਹਨੂੰ ਅੰਦਰ ਆਉਣ ਦਿਓ ਜੀ। 0009 ਕਾਈਂਡਲੀ ਐਂਟਰ ਕਰਾਇਓ ਜੀ। ਭਾਈ ਜੀ ਗੱਡੀ ਐਂਟਰ ਕਰਾ ਦਿਓ ਜੀ, 0009 ਨੰਬਰ। ਦੂਜੀ ਪੋਜੀਸ਼ਨ ਬਸ਼ੇਰੀ ਨੈਣ ਤਾਰਾ, ਓਨਰ ਨੇ ਜੀ ਸਰਦਾਰ ਚੌਧਰੀ ਕ੍ਰਿਸ਼ਨ ਚਾਰ ਜੀ, ਅੰਕਲ ਜੀ ਸਾਡੇ ਪਿੰਡ ਇਹਨਾਂ ਦਾ ਪੀਰ ਕਾਮੜੀ ਆ। ਬਹੁਤ ਬਹੁਤ ਮੁਬਾਰਕਾਂ ਅੰਕਲ ਜੀ।
ਹੁਣ ਵੀ ਬੱਚਾ ਬੜਾ ਸੋਹਣਾ ਘੋੜੀ ਆਪ ਬਾਹਲੀ ਸੋਹਣੀ।
ਇਹ ਆਲਮ ਘੋੜੇ ਦੀ ਬੱਚੀ ਹੈ ਜੀ।
ਖੜਿਆ
ਅੰਕਲ ਜੀ ਦਾ ਹਮੇਸ਼ਾ ਖੁਸ਼ ਰਹਿੰਦੇ ਆ ਜੀ, ਇਹ ਨਹੀਂ ਕਦੇ ਨਾਰਾਜ਼ ਹੁੰਦੇ।
ਆਪਦੀ ਘਰ ਦੀ ਬਸ਼ੇਰੀ ਫਾਸਟ ਲੱਗੀ ਆ ਗਿਆ। ਸੱਦਿਆ ਬਾਈ ਮਾਲਕ ਨੂੰ।
ਆਜੋ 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 ਸਭ ਆਜੋ। ਜੀ ਆਇਆਂ ਨੂੰ ਜੀ ਬਾਈ ਸਿੱਧੂ ਸਾਹਿਬ ਦਾ ਜੀ। ਬਹੁਤ ਮੁਬਾਰਕ ਜੀ ਚਾਰ ਸਾਹਿਬ ਨੂੰ, ਅੰਕਲ ਜੀ ਨੂੰ, ਸਾਡਿਆਂ ਨੂੰ ਬਹੁਤ ਮੁਬਾਰਕ। ਲਓ ਜੀ, ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ ਬਸ਼ੇਰੀ ਅਨੰਦਾ, ਭੁਪਿੰਦਰ ਸਿੰਘ ਪਟਿਆਲ ਰਾਏਕੋਟ ਤੋਂ।
ਉਹ ਆ ਗਏ ਬਾਈ ਦੇ ਡਿੱਗੀ ਹੰਨਿਆ ਉਹ ਪਾਲੀ ਬਾਈ ਨੇ ਜੱਫੀ।
ਇਹ ਲਾਲ ਰਤਨ ਦੀ ਬੱਚੀ ਹੈ ਜੀ ਤੇ ਬਰੀਡਰ ਇਹਦੇ ਹੈਗੇ ਜੀ ਬਾਈ ਨੀਟਾ ਜੀ ਲਹਿਰੇ ਤੋਂ। ਲਓ ਜੀ, ਟਰੋਫੀ ਲਿਆਓ ਬਾਈ ਜੀ ਦੀ।
ਹੋ ਗਿਆ ਬਾਈ ਦਾ ਨਾਮ ਬੋਲਤਾ ਵੀ ਬਾਈ ਨੇ ਬਰੀਡ ਕੇ ਉੱਤੇ ਹੋ ਗਿਆ।
ਇੱਕ ਨੰਬਰ ਦੀ ਟਰੋਫੀ ਜੀ। ਫਸਟ ਬਸ਼ੇਰੀ ਆਈ ਹੈ ਜੀ ਅਨੰਦਾ ਬਾਈ ਭਿੰਦਰ ਰਾਏਕੋਟ ਜੀ ਤੇ ਇਹਦੇ ਬਰੀਡਰ ਨੇ ਜੀ ਬਾਈ ਨੀਟਾ ਜੀ, ਸੁਖਜਿੰਦਰ ਸਿੱਧੂ ਜੀ। ਇਸ ਤੋਂ ਬਾਅਦ ਬਸ਼ੇਰਿਆਂ ਦਾ ਮੁਕਾਬਲਾ ਸ਼ੁਰੂ ਹੋਣ ਲੱਗਿਆ ਜੀ ਮਿਲਕ ਟੀਥ ਦਾ। ਇਸ ਤੋਂ ਤੁਰੰਤ ਬਾਅਦ ਮੁਕਾਬਲਾ ਹੋਣਾ ਜੀ ਮਾਰਵਾੜੀ ਵਛੇਰਾ ਮਿਲਕ ਟੀ, ਬਹੁਤ ਫਸਵਾ ਮੁਕਾਬਲਾ ਹੈ। 40 ਐਂਟਰੀਆਂ ਹੋ ਗਈਆਂ, 41 ਹੋ ਗਈਆਂ ਜੀ, ਇੱਕ ਹੋਰ ਵੱਧ ਗਈ, 41 ਐਂਟਰੀਆਂ ਹੋ ਗਈਆਂ ਜੀ। ਤੇ ਇਲੈਕਟ੍ਰੀਸ਼ੀਅਨ ਬਾਈ ਲਾਈਟਾਂ ਚਲਾ ਦਿਓ ਜੀ, ਚਾਨਣਾ ਕਰ ਦਿਓ, ਕਰ ਦਿਓ ਜਗਮਗ।
ਕੋਈ ਨੀ, ਆਪਾਂ ਕਿਹੜਾ ਭੈਣ ਮੂਲ ਕਾਇਮ ਕੱਢ ਕੋਈ
ਬਾਈ ਜੀ, ਕੁਝ ਗੱਡੀਆਂ ਜਗ੍ਹਾ ਰੁਕਦੀਆਂ ਨੇ। PB 30 37 67, PB 15 1400, PB 60 D 1870। ਪਾਸੇ ਕਰ ਲਿਓ ਜੀ, ਕਈ ਵਾਰੀ ਅਗਲਾ ਟੋਚਨ ਪਾ ਕੇ ਕਰਦਾ, ਨੁਕਸਾਨ ਹੋ ਜਾਂਦਾ ਗੱਡੀ ਦਾ। 37 67 1400 ਤੇ 1870।